ਫਗਵਾੜਾ ਦੇ ਅਰਬਨ ਅਸਟੇਟ ਦੀ ਸੀਆਰਪੀ ਕਲੋਨੀ ਵਿਖੇ ਲੱਗੇ ਕੂੜੇ ਦੇ ਡੰਪ ਨੂੰ ਨਗਰ ਨਿਗਮ ਫਗਵਾੜਾ ਵੱਲੋਂ ਚੁਕਵਾਇਆ ਗਿਆ। ਇਹ ਸਾਰਾ ਕੰਮ ਵਾਰਡ ਕੌਂਸਲਰ ਦੇ ਕਹਿਣ ਤੇ ਨਗਰ ਨਿਗਮ ਫਗਵਾੜਾ ਦੇ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਅਤੇ ਮੇਅਰ ਰਾਮਪਾਲ ਉੱਪਲ ਦੇ ਆਦੇਸ਼ਾਂ ਤੇ ਚ ਕਰਵਾਇਆ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਨਿਗਮ ਅਧਿਕਾਰੀ ਸੇਵਕ ਰਾਮ ਨੇ ਦੱਸਿਆ ਕਿ ਇਹ ਸਾਰਾ ਕੰਮ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਹੀ ਕਰਵਾਇਆ ਗਿਆ ਹੈ। ਹੁਣ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇੱਥੇ ਕੂੜਾ ਨਾ ਸੁੱਟਣ। ਅਗਰ ਕੋਈ ਕੂੜਾ ਸੁੱਟਦਾ ਫੜਿਆ ਗਿਆ ਤਾਂ ਉਸ ਦਾ ਚਲਾਨ ਕੱਟਿਆ ਜਾਵੇਗਾ। ਉਹਨਾਂ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਵੀ ਇਸ ਕਾਰਜ ਵਿੱਚ ਪੂਰਨ ਸਹਿਯੋਗ ਕਰਨ।
ਮੈਂ ਸੇਵਕ ਰਾਮ, ਸੈਨੇਟਰੀ ਇੰਸਪੈਕਟਰ, ਨਗਰ ਨਿਗਮ ਫਗਵਾੜਾ। ਅਮ, ਅੱਜ ਜੋ ਆਪ ਜੀ ਵੇਖ ਰਹੇ ਹੋ ਕਿ ਮਾਣਯੋਗ ਕਮਿਸ਼ਨਰ ਸਾਹਿਬ ਡਾਕਟਰ ਅਕਸ਼ਿਤਾ ਗੁਪਤਾ ਆਈਏਐਸ ਅਤੇ ਮਾਣਯੋਗ ਮੇਅਰ ਨਗਰ ਨਿਗਮ ਫਗਵਾੜਾ ਰਾਮਪਾਲ ਉੱਪਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਜਿਹੜਾ ਸੀਆਰਪੀ ਡੰਪ ਆ ਉਹ ਚੁਕਵਾ ਰਹੇ ਆ। ਸਾਡੇ ਨਾਲ ਸਾਡੇ ਕਾਉਂਸਲਰ ਸਾਹਿਬ ਵੀ ਮਹੱਲੇ ਦੇ, ਉਹ ਵੀ ਸਾਨੂੰ ਮੁਲਾਜ਼ਮਾਂ ਨੂੰ ਕੋਆਪਰੇਟ ਕਰ ਰਹੇ ਆ। ਸਾਡੇ ਮੁਲਾਜ਼ਮ ਸਵੇਰ ਦੇ ਕੰਮ ਕਰ ਰਹੇ ਆ ਅੱਜ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅ, ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਕਿਰਪਾ ਕਰਕੇ ਜਿਹੜਾ ਹੈਗਾ ਵਾ ਇੱਥੇ ਕੂੜਾ ਨਾ ਸਿੱਟਿਆ ਜਾਵੇ। ਪਰ ਫਿਰ ਵੀ ਜੇਕਰ ਕੋਈ ਰਾਤ ਨੂੰ ਸਾਨੂੰ ਪਤਾ ਲੱਗਿਆ ਵਾ ਕਿ ਪ੍ਰਾਈਵੇਟ ਜਿਹੜੇ ਵਹੀਕਲ ਆ ਉਹ ਇੱਥੇ ਬਹੁਤ ਕੂੜਾ ਸਿੱਟ ਕੇ ਜਾਂਦੇ ਆ, ਬਾਹਰੋਂ ਸ਼ਹਿਰ ਤੋਂ ਬਾਹਰੋਂ ਆ ਕੇ ਸਿੱਟ ਕੇ ਜਾਂਦੇ ਆ, ਜੇ ਜਿਹੜਾ ਵੀ ਸਾਡੇ ਧਿਆਨ 'ਚ ਆਇਆ ਅਸੀਂ ਉਹਨੂੰ ਉਹਦਾ ਚਲਾਨ ਵੀ ਕਰਾਂਗੇ। ਤੇ ਅਸੀਂ ਅਪੀਲ ਕਰਦੇ ਹਾਂ ਕਿ ਇੱਥੇ ਕੂੜਾ ਨਾ ਸਿੱਟਿਆ ਜਾਵੇ। ਬਾਕੀ ਅਸੀਂ ਤੁਹਾਡੇ ਚੈਨਲ ਰਾਹੀਂ ਸਮੂਹ ਸ਼ਹਿਰ ਨਿਵਾਸੀਆਂ ਦੇ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਅਸੀਂ ਨਗਰ ਨਿਗਮ ਦੇ ਸਮੂਹ ਕਰਮਚਾਰੀ ਜਿਹੜਾ ਹੈਗਾ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹਾਂ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇੱਕ ਤਾਂ ਪਲਾਸਟਿਕ ਜਿਹੜਾ ਹੈਗਾ ਵਾ ਉਹ ਵੀ ਨਾ ਇਸਤੇਮਾਲ ਕਰੋ ਤੇ ਇੱਕ ਜਿਹੜਾ ਵਾ ਇੱਥੇ ਕੂੜਾ ਵੀ ਨਾ ਸਿੱਟੋ।
ਇਸ ਮੌਕੇ ਗੱਲਬਾਤ ਕਰਦਿਆਂ ਵਾਰਡ ਕੌਂਸਲਰ ਬਲਬੀਰ ਠਾਕੁਰ ਅਤੇ ਪ੍ਰਵੀਨ ਠਾਕੁਰ ਦਾ ਕਹਿਣਾ ਹੈ ਕਿ ਇਸ ਸਥਾਨ ਤੇ ਪਿਛਲੇ ਲੰਮੇ ਸਮੇਂ ਤੋਂ ਕੂੜਾ ਸੁੱਟਿਆ ਜਾ ਰਿਹਾ ਸੀ ਤੇ ਮੁਹੱਲਾ ਵਾਸੀਆਂ ਵੱਲੋਂ ਦਿੱਤੀ ਸ਼ਿਕਾਇਤ ਦੇ ਆਧਾਰ ਤੇ ਹੀ ਇਹ ਕੰਮ ਕਰਵਾਇਆ ਗਿਆ ਹੈ। ਉਹਨਾਂ ਇਸ ਉਪਰਾਲੇ ਲਈ ਨਗਰ ਨਿਗਮ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਅਤੇ ਮੇਅਰ ਰਾਮਪਾਲ ਉੱਪਲ ਦਾ ਧੰਨਵਾਦ ਕੀਤਾ।
ਸਰ, ਇੱਥੇ ਕੂੜੇ ਦਾ ਡੰਪ ਕਈ ਸਾਲਾਂ ਤੋਂ ਸੀਗਾ, ਜਿਹੜਾ ਕਿ ਸਾਰੇ ਮੁਹੱਲਾ ਨਿਵਾਸੀਆਂ ਦੀ ਸਾਨੂੰ ਕੰਪਲੇਂਟ ਸੀਗੀ, ਕਈ ਦਿਨਾਂ ਤੋਂ ਆ ਰਹੀ ਸੀਗੀ ਤੇ ਬਹੁਤ ਜ਼ਿਆਦਾ ਸੜਕ ਤੱਕ ਮਤਲਬ ਇਹ ਹੋ ਗਿਆ ਸੀਗਾ। ਤੇ ਅੱਜ ਅਸੀਂ ਕਾਰਪੋਰੇਸ਼ਨ ਨੂੰ ਕਹਿ ਕੇ ਮਤਲਬ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਨੇ ਸਾਰੀ ਇੱਧਰ ਸਫਾਈ ਦਾ ਮੁਹਿੰਮ ਚਲਾਈ ਆ। ਇਸ ਕਰਕੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ। ਅਸੀਂ ਕਾਰਪੋਰੇਸ਼ਨ ਦਾ ਤੇ ਆਪਣਾ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਇੱਥੇ ਸਫਾਈ ਕਰਵਾਉਂਦੇ ਪਏ ਆ।
ਤੇ ਡੰਪ ਵਗੈਰਾ ਚੱਕਿਆ ਹੋਇਆ ਇੱਥੋਂ?
ਹਾਂਜੀ ਹਾਂਜੀ, ਚੱਕਦੇ ਪਏ ਆ।
ਚੱਕ ਜੂਗਾ ਇੱਥੋਂ?
ਹਾਂਜੀ ਹਾਂਜੀ।
ਪੱਕੇ ਤੌਰ ਤੇ ਚੱਕ?
ਸਾਰੇ ਅਸੀਂ, ਹਾਂਜੀ, ਸਾਰਿਆਂ ਨੂੰ ਮੈਂ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਇੱਥੇ ਜੋ- ਜਿਹੜਾ ਵੀ ਬੰਦਾ ਮਤਲਬ ਕੂੜਾ ਸਿੱਟਦਾ, ਜੇ ਅਗਰ ਰੇੜੇ ਵਾਲਾ ਜਾਂ ਛੋਟੇ ਹਾਥੀ ਚਾਹੇ ਜੋ ਵੀ ਆ, ਮਤਲਬ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ, ਉਹਨੂੰ ਫਾਈਨ ਲਗਾਇਆ ਜਾਵੇਗਾ।
ਤੇ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਇੱਥੇ ਕੂੜਾ ਪ੍ਰਸ਼ਾਸਨ ਨੂੰ ਇਹੀ ਹੈ ਵੀ ਇੱਥੇ ਜਲਦੀ ਤੋਂ ਜਲਦੀ ਸਫਾਈ ਕੀਤੀ ਜਾਵੇ ਤੇ ਸਾਨੂੰ ਇੱਥੇ ਚਾਹੇ ਪਾਰਕ ਚਾਹੇ ਜੋ ਵੀ ਹੈ, ਮਤਲਬ ਇੱਥੇ ਬੱਚਿਆਂ ਲਈ ਕੋਈ ਵੀ ਚੀਜ਼ ਮਤਲਬ ਬਣਾਈ ਜਾਵੇ।
ਮਾਮਲਾ ਜੀ ਇਹ ਪਿਛਲੇ ਲੰਬੇ ਸਮੇਂ ਤੋਂ, ਨੌ ਦਸ ਸਾਲਾਂ ਤੋਂ ਇਹ ਮਾਮਲਾ ਸੀਗਾ। ਮੁਹੱਲਾ ਵਾਸੀਆਂ ਦੀ ਕੰਪਲੇਂਟ ਆ ਰਹੀ ਸੀ, ਵਾਰਡ ਨੰਬਰ ਛੱਬੀ ਤੇ ਸਤਾਈ। ਮੁਹੱਲਾ ਵਾਸੀਆਂ ਨੇ ਕੰਪਲੇਂਟ ਸਾਨੂੰ ਦਿੱਤੀ ਤੇ ਅਸੀਂ ਪਹੁੰਚ ਕੀਤੀ ਕਮਿਸ਼ਨਰ ਮੈਡਮ ਤੋਂ। ਕਮਿਸ਼ਨਰ ਮੈਡਮ ਨੇ ਪਹਿਲਾਂ ਵੀ ਥੋੜ੍ਹਾ ਥੋੜ੍ਹਾ ਡੰਪ ਚੁਕਾਉਂਦੇ ਸੀਗੇ, ਪਰ ਮੁਹੱਲਾ ਵਾਸੀਆਂ ਵੱਲੋਂ ਇਹ ਕੂੜਾ ਜਿਹੜਾ ਸਟਾ ਦਿੱਤਾ ਜਾਂਦਾ ਸੀਗਾ ਤੇ ਅਰਬਨ ਅਸਟੇਟ ਵਾਲੇ ਬੜੇ ਦੁਖੀ ਸੀਗੇ। ਤੇ ਕਮਿਸ਼ਨਰ ਮੈਡਮ ਨੇ ਮੀਟਿੰਗ ਬਿਠਾਈ, ਸਾਡੇ ਅ, ਬੈਠੇ ਸੇਵਕ ਰਾਮ ਜੀ ਨਾਲ ਖੜੇ ਆ ਤੇ ਇਹਨਾਂ ਨੇ ਵੀ ਵਿੱਚ ਮੀਟਿੰਗ ਦੇ ਬੈਠੇ ਤੇ ਇਹਨਾਂ ਨੇ ਪਹਿਲ ਦੇ ਆਧਾਰ ਤੇ ਜਿਹੜਾ ਸਾਡਾ ਇਹ ਜਿਹੜੀ ਰਿਕੁਐਸਟ ਆ ਕਬੂਲ ਕੀਤੀ ਆ। ਤੇ ਇਹਨਾਂ ਨੇ ਲਗਾਤਾਰ ਹੁਣ ਸਵੇਰ ਦੇ ਸੱਤ ਵਜੇ ਦੇ ਆਪ ਖੜੇ ਹੋਏ ਆ ਸੇਵਕ ਰਾਮ ਜੀ। ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦਾ, ਕਮਿਸ਼ਨਰ ਮੈਡਮ ਦਾ ਵੀ, ਕਿ ਇਹਨਾਂ ਨੇ ਸਫਾਈ ਕਰਮਚਾਰੀ ਸਾਡੇ ਜੋਗਾ ਰਾਮ ਜੀ ਖੜੇ ਆ, ਇਹਨਾਂ ਨੇ ਲਗਾਤਾਰ ਪੌਣੇ ਸੱਤ ਵਜੇ ਦੇ ਖੜੇ ਹੋਏ ਆ ਭੁੱਖੇ ਪਿਆਸੇ, ਜਿਹੜਾ ਤਾਲਮੇਲ ਰੱਖ ਕੇ ਅਸੀਂ ਲਗਾਤਾਰ ਅਸੀਂ ਇਹ ਕਾਰਵਾਈ ਕਰ ਰਹੇ ਹਾਂ। ਤੇ ਹੁਣ ਤੁਹਾਡੇ ਚੈਨਲ ਰਾਹੀਂ ਇਹ ਵੀ ਮੈਂ ਦੱਸਣਾ ਚਾਹੁੰਦਾ ਮੁਹੱਲਾ ਵਾਸੀਆਂ ਨੂੰ ਵੀ, ਅਰਬਨ ਅਸਟੇਟ ਵਾਲਿਆਂ ਨੂੰ ਵੀ, ਕਿ ਇਹ ਜਿਹੜਾ ਕੂੜਾ ਆ ਇੱਥੇ ਪਲੀਜ਼ ਨਾ ਸਿੱਟਿਆ ਜਾਵੇ। ਤੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹ ਜਿਹੜੇ ਡੰਪ ਬਣਾਏ ਹੋਏ ਸਰਕਾਰ ਵੱਲੋਂ ਇਸ਼ੂ ਕੀਤੇ ਆ, ਬਾੜ ਜਿਹੜੇ ਬਾੜ ਦੇ ਬਾਹਰ ਆ, ਉੱਥੇ ਡੰਪ ਦੇ ਕੂੜਾ ਸਿੱਟਿਆ ਜਾਵੇ। ਤੇ ਇਹ ਮਾਮਲਾ ਜਿਹੜਾ ਬਹੁਤ ਮਤਲਬ ਕਿ ਸੈਂਸੀਟਿਵ ਸੀਗਾ। ਇਹ ਪ੍ਰਪੋਜ਼ਲ ਜੀ ਦੇਖੋ, ਕਮਿਸ਼ਨਰ ਮੈਡਮ ਨਾਲ ਸਲਾਹ ਕਰਾਂਗੇ, ਮੀਟਿੰਗ ਕਰਾਂਗੇ। ਤੇ ਮੇਰੇ ਹਿਸਾਬ ਨਾਲ ਉਹ ਕਹਿ ਰਹੇ ਸੀ ਕਿ ਇੱਥੇ ਠਾਕੁਰ ਜੀ ਅਸੀਂ ਪਾਰਕ ਬਣਾਉਂਦੇ ਆ ਤੇ ਗੇਟ ਲਵਾਉਣ ਦੀ ਕੋਸ਼ਿਸ਼ ਕਰਦੇ, ਜੇ ਗੇਟ ਲੱਗ ਗਏ ਤਾਂ ਸਵੇ ਮੁਹੱਲਾ ਵਾਸੀਆਂ ਨੂੰ ਵੀ ਤੇ ਵਾਰਡ ਵਾਸੀਆਂ ਨੂੰ ਬਹੁਤ ਸਹੂਲਤ ਹੋ ਜਾਊਗੀ।
ਉਧਰ ਮਹੱਲਾ ਵਾਸੀਆਂ ਨੇ ਵੀ ਨਗਰ ਨਿਗਮ ਫਗਵਾੜਾ ਦੇ ਅਧਿਕਾਰੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਹਨਾਂ ਦੱਸਿਆ ਕਿ ਉਕਤ ਸਥਾਨ ਤੇ ਹੁਣ ਪਾਰਕ ਬਣਾਈ ਜਾਵੇਗੀ ਤਾਂ ਜੋ ਕੋਈ ਵੀ ਵਿਅਕਤੀ ਇਸ ਥਾਂ ਤੇ ਕੂੜਾ ਨਾ ਸੁੱਟੇ।
ਭਾਜੀ, ਇੱਥੇ ਬਹੁਤ ਸਾਲਾਂ ਤੋਂ ਆ ਕੂੜਾ ਪਿਆ ਸੀਗਾ। ਇੱਥੇ ਪਤਾ ਨਹੀਂ ਕਿੱਥੋਂ ਕਿੱਥੋਂ ਸ਼ਹਿਰਾਂ ਚੋਂ ਆ ਕੇ, ਪਿੰਡਾਂ ਚੋਂ ਆ ਕੇ ਇੱਥੇ ਰਾਤ ਨੂੰ ਕੂੜਾ ਸੁੱਟ ਜਾਂਦੇ ਸੀਗੇ। ਤੇ ਇਹ ਜਦੋਂ ਨਾ ਆਹ ਰਸਤਾ ਹੈ ਜਿਹੜਾ, ਇੱਥੇ ਲੁੱਟਾਂ ਖੋਹਾਂ ਵੀ ਬਹੁਤ ਹੁੰਦੀਆਂ ਸੀਗੀਆਂ। ਕਦੀ ਕਿਸੇ ਦਾ ਫੋਨ ਖੋਹ ਲਿਆ, ਕਦੀ ਕਿਸੇ ਦੀਆਂ ਵਾਲੀਆਂ ਖੋਹ ਲਈਆਂ। ਤੇ ਫਿਰ ਹੁਣ ਸਾਡੇ ਨਵੇਂ ਐਮਸੀ ਪ੍ਰਵੀਨ ਮੈਡਮ ਜੀ ਬਣੇ ਆ ਤੇ ਅਸੀਂ ਇਹਨਾਂ ਕੋਲ ਬੇਨਤੀ ਕੀਤੀ ਆ, ਇਹ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਇੱਥੋਂ ਡੰਪ ਵੀ ਚੁਕਾਇਆ ਜਾਊਗਾ ਤੇ ਜਾਂ ਬੱਚਿਆਂ ਲਈ ਇੱਥੇ ਖੇਡਣ ਨੂੰ ਕੋਈ ਬਣਾਇਆ ਜਾਊਗਾ ਜਾਂ ਪਾਰਕਿੰਗ ਬਣਾਈ ਜਾਊਗੀ, ਬਈ ਬਾਕੀ ਜਿਹੜੇ ਇੱਥੇ ਡੰਪ ਆ ਤੇ ਇੱਥੇ ਨਹੀਂ ਰਹੂਗਾ।
ਪਿਛਲੇ ਦਿਨਾਂ ਦੇ ਵਿੱਚ ਮੰਤਰੀ ਸਾਹਿਬ ਇੱਥੇ ਆਏ ਸੀਗੇ, ਦੌਰਾ ਕਰਕੇ ਗਏ ਸੀਗੇ।
ਹਾਂਜੀ।
ਕੀ ਉਹਨਾਂ ਨੇ ਤੁਹਾਨੂੰ ਇੱਥੇ ਭਰੋਸਾ ਦਵਾਇਆ ਸੀ?
ਉਹਨਾਂ ਨੇ ਵੀ ਬਹੁਤ ਸਾਨੂੰ ਭਰੋਸਾ ਦਵਾਇਆ ਸੀ ਵੀ ਜਿੰਨੇ ਵੀ ਸ਼ਹਿਰ ਦੀ ਗੰਦਗੀ, ਜਿੰਨੇ ਤੁਹਾਡੇ ਪਹਿਲਾਂ ਮਤਲਬ ਕਿ ਨਹੀਂ ਵੀ ਕੰਮ ਹੋਏ, ਉਹ ਤੁਹਾਡੇ ਕੰਮ ਕਰਾਵਾਂਗੇ। ਸਾਫ ਸਫਾਈ ਜੋ ਵੀ ਕੰਮ ਪਾਰਕਾਂ ਦੀ ਕਰਾਉਣ ਵਾਲੇ ਆ, ਆਹ ਕੂੜੇ ਦਾ ਕਰਾਉਣ ਵਾਲਾ ਆ, ਸਾਰੇ ਉਹਨਾਂ ਨੇ ਵਿਸ਼ਵਾਸ ਦਵਾਇਆ ਸੀਗਾ।
ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।